ਹਾਂਜੀ, ਇਹ ਅਟੈਕ ਕਰ ਰਿਹਾ ਜੀ ਬੱਚਿਆਂ ਤੇ, ਛੋਟੇ ਬੱਚਿਆਂ ਤੇ ਅਟੈਕ ਕਰ ਰਿਹਾ ਜੀ।
ਆਇਆ। ਠੀਕ ਹੈ।
ਹਾਂਜੀ।
ਇਹ ਦੋ ਤਿੰਨ ਦਿਨ ਹੋ ਗਿਆ ਜੇ ਆਪਣਾ ਘੁੰਮ ਰਿਹਾ ਇੱਧਰ ਬਾਂਦਰ, ਤੇ ਬੱਚੇ ਬਹੁਤ ਪਰੇਸ਼ਾਨ, ਕਿ ਹਾਦਸਾ ਵੀ ਹੋ ਸਕਦਾ ਕਿ ਨੂੰ।
ਤੇ ਬੱਚੇ ਡਰਦੇ ਪਏ ਆ ਜੀ, ਤੇ ਬੱਚਿਆਂ ਨੂੰ ਨੁਕਸਾਨ ਨਾ ਜਾਵੇ ਤੇ ਅਟੈਕ ਕਰਦਾ ਪਿਆ।
ਨਾ ਸੂਰਜ ਕੁਮਾਰ ਹੈ ਜੀ।
ਸੂਰਜ, ਇਹ ਜਿਹੜਾ ਬ- ਮੌਂਕੀ ਹੈ, ਕਿੰਨੇ ਸਮੇਂ ਤੋਂ ਆਇਆ ਹੋਇਆ?
ਇਹ ਹੋ ਗਿਆ ਜੀ ਚਾਰ ਪੰਜ ਸਮੇਂ ਤੋਂ ਹੋ ਗਿਆ ਜੀ ਆਇਆ।
ਆਇਆ।
ਹਾਂਜੀ।
ਤੇ ਬੱਚੇ ਛੋਟੇ ਛੋਟੇ, ਰਿਹਾਇਸ਼ੀ ਏਰੀਆ, ਲੱਗਦਾ ਵੀ ਕਿਤੇ ਨੁਕਸਾਨ ਕਰ ਸਕਦਾ ਮੌਂਕੀ?
ਹਾਂਜੀ ਹਾਂਜੀ, ਇਹ ਅਟੈਕ ਕਰ ਰਿਹਾ ਜੀ ਬੱਚਿਆਂ ਤੇ, ਛੋਟੇ ਬੱਚਿਆਂ ਤੇ ਅਟੈਕ ਕਰ ਰਿਹਾ ਜੀ।
ਆਇਆ। ਠੀਕ ਹੈ।
ਹਾਂਜੀ।
ਤੇ ਹੁਣ ਗਿਆ ਕਿੱਧਰ ਨੂੰ ਹੈ ਮੌਂਕੀ ਇਹ?
ਇਹ ਜੀ ਉਹ ਬਾਹਰ ਰੋਡ ਵੱਲ ਗਿਆ ਜੀ, ਕੋਸ਼ਰ ਮਾਰਕੀਟ ਵਾਲੀ ਸਾਈਡ ਤੇ।
ਅੱਛਾ, ਇਹ ਆਇਆ ਕਿਹੜੀ ਜਗ੍ਹਾ? ਜਵਾਹਰ ਨਗਰ?
ਇਹ ਜਵਾਹਰ ਨਗਰ ਕੈਂਪ ਲੇਬਰ ਕਲੋਨੀ ਚ ਆਇਆ ਜੀ।
ਕੋਈ ਜਵਾਹਰ ਨਗਰ ਕੈਂਪ 'ਚ ਬੋਲ ਰਹੇ ਆ।
ਅੱਛਾ, ਕੀ ਕਹਿਣਾ ਚਾਹੋਗੇ?
ਇਹ ਦੋ ਤਿੰਨ ਦਿਨ ਹੋ ਗਿਆ ਜੇ ਆਪਣਾ ਘੁੰਮ ਰਿਹਾ ਇੱਧਰ ਬਾਂਦਰ, ਤੇ ਬੱਚੇ ਬਹੁਤ ਪਰੇਸ਼ਾਨ, ਕਿ ਹਾਦਸਾ ਵੀ ਹੋ ਸਕਦਾ, ਕਿ ਨੂੰ ਕੱਟ ਵੀ ਸਕਦਾ, ਵੱਢ ਵੀ ਸਕਦਾ, ਤੇ ਕੋਠੇ ਟੱਪ ਟੱਪ ਕੇ ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ।
ਲੱਗਦਾ ਪਲਿਆ ਹੋਇਆ ਪੂਰਾ ਕਹਿੰਦੇ।
ਭਲਿਆ ਚੰਗਾ ਤਗੜਾ ਜੀ ਇਹ। ਵੈਸੇ ਤੇ ਡਰ ਵੀ ਹੈ, ਬੱਚਿਆਂ ਦਾ ਡਰ ਹੈ ਕਿ ਇਹਨੂੰ ਕੱਟ ਵੀ ਸਕਦਾ, ਨੁਕਸਾਨ ਹੀ ਹੈ। ਬੜੀ ਮਿਹਨਤ ਵਾਲੀ ਗੱਲ ਹੈ ਤੇ ਤੁਸੀਂ ਬੜੀ ਕਰ।
ਜਲਾਲ ਮੈਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੀ?
ਜ਼ਰੂਰ ਜੀ ਜ਼ਰੂਰ, ਨੁਕਸਾਨ ਹੋ ਸਕਦਾ ਹੈ। ਕੈਂਪ 'ਚ ਬੱਚੇ ਨਿੱਕੇ ਨਿੱਕੇ ਅੰਦਰ ਬਾਹਰ ਘੁੰਮਦੇ ਆ ਇੱਧਰ ਉੱਧਰ।
ਟੀਮ ਭੇਜੀ ਜਾਵੇ ਤੇ ਜਗ੍ਹਾ ਤੇ ਵੀ ਆਇਆ ਹੋਇਆ ਤੇ ਲ-
ਇਹ ਜਵਾਹਰ ਨਗਰ ਕੈਂਪ 'ਚ ਆਇਆ ਜੀ, ਤੇ ਬੱਚੇ ਡਰਦੇ ਪਏ ਆ ਜੀ, ਤੇ ਬੱਚਿਆਂ ਨੂੰ ਨੁਕਸਾਨ ਨਾ ਜਾਵੇ ਤੇ ਅਟੈਕ ਕਰਦਾ ਪਿਆ ਜੀ ਉਹਨਾਂ।
ਤੇ ਸਰ, ਕਿ ਕਦੋਂ ਦਾ ਇਹ, ਕਿੰਨੇ ਦਿਨਾਂ ਦਾ ਘੁੰਮ ਰਿਹਾ ਇਹ?
ਇਹ ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ ਨੇ।
ਦੋ ਦਿਨ ਹੋ ਗਏ।
ਆਇਆ ਤੇ ਅੱਜ ਤੱਕ ਕੋਈ ਸਰਕਾਰੀ ਵਿਭਾਗ ਦੀ ਕੋਈ ਟੀਮ ਪਹੁੰਚੀ ਨਹੀਂ?
ਕੋਈ ਪਹੁੰਚੀ ਨਹੀਂ।
ਕੋਈ ਟੀਮ ਨਹੀਂ ਪਹੁੰਚੀ।
ਹਾਂਜੀ, ਇਹ ਅਟੈਕ ਕਰ ਰਿਹਾ ਜੀ ਬੱਚਿਆਂ ਤੇ, ਛੋਟੇ ਬੱਚਿਆਂ ਤੇ ਅਟੈਕ ਕਰ ਰਿਹਾ ਜੀ।
ਆਇਆ। ਠੀਕ ਹੈ।
ਹਾਂਜੀ।
ਇਹ ਦੋ ਤਿੰਨ ਦਿਨ ਹੋ ਗਿਆ ਜੇ ਆਪਣਾ ਘੁੰਮ ਰਿਹਾ ਇੱਧਰ ਬਾਂਦਰ, ਤੇ ਬੱਚੇ ਬਹੁਤ ਪਰੇਸ਼ਾਨ, ਕਿ ਹਾਦਸਾ ਵੀ ਹੋ ਸਕਦਾ ਕਿ ਨੂੰ।
ਤੇ ਬੱਚੇ ਡਰਦੇ ਪਏ ਆ ਜੀ, ਤੇ ਬੱਚਿਆਂ ਨੂੰ ਨੁਕਸਾਨ ਨਾ ਜਾਵੇ ਤੇ ਅਟੈਕ ਕਰਦਾ ਪਿਆ।
ਨਾ ਸੂਰਜ ਕੁਮਾਰ ਹੈ ਜੀ।
ਸੂਰਜ, ਇਹ ਜਿਹੜਾ ਬ- ਮੌਂਕੀ ਹੈ, ਕਿੰਨੇ ਸਮੇਂ ਤੋਂ ਆਇਆ ਹੋਇਆ?
ਇਹ ਹੋ ਗਿਆ ਜੀ ਚਾਰ ਪੰਜ ਸਮੇਂ ਤੋਂ ਹੋ ਗਿਆ ਜੀ ਆਇਆ।
ਆਇਆ।
ਹਾਂਜੀ।
ਤੇ ਬੱਚੇ ਛੋਟੇ ਛੋਟੇ, ਰਿਹਾਇਸ਼ੀ ਏਰੀਆ, ਲੱਗਦਾ ਵੀ ਕਿਤੇ ਨੁਕਸਾਨ ਕਰ ਸਕਦਾ ਮੌਂਕੀ?
ਹਾਂਜੀ ਹਾਂਜੀ, ਇਹ ਅਟੈਕ ਕਰ ਰਿਹਾ ਜੀ ਬੱਚਿਆਂ ਤੇ, ਛੋਟੇ ਬੱਚਿਆਂ ਤੇ ਅਟੈਕ ਕਰ ਰਿਹਾ ਜੀ।
ਆਇਆ। ਠੀਕ ਹੈ।
ਹਾਂਜੀ।
ਤੇ ਹੁਣ ਗਿਆ ਕਿੱਧਰ ਨੂੰ ਹੈ ਮੌਂਕੀ ਇਹ?
ਇਹ ਜੀ ਉਹ ਬਾਹਰ ਰੋਡ ਵੱਲ ਗਿਆ ਜੀ, ਕੋਸ਼ਰ ਮਾਰਕੀਟ ਵਾਲੀ ਸਾਈਡ ਤੇ।
ਅੱਛਾ, ਇਹ ਆਇਆ ਕਿਹੜੀ ਜਗ੍ਹਾ? ਜਵਾਹਰ ਨਗਰ?
ਇਹ ਜਵਾਹਰ ਨਗਰ ਕੈਂਪ ਲੇਬਰ ਕਲੋਨੀ ਚ ਆਇਆ ਜੀ।
ਕੋਈ ਜਵਾਹਰ ਨਗਰ ਕੈਂਪ 'ਚ ਬੋਲ ਰਹੇ ਆ।
ਅੱਛਾ, ਕੀ ਕਹਿਣਾ ਚਾਹੋਗੇ?
ਇਹ ਦੋ ਤਿੰਨ ਦਿਨ ਹੋ ਗਿਆ ਜੇ ਆਪਣਾ ਘੁੰਮ ਰਿਹਾ ਇੱਧਰ ਬਾਂਦਰ, ਬੱਚੇ ਬਹੁਤ ਪਰੇਸ਼ਾਨ, ਕਿ ਹਾਦਸਾ ਵੀ ਹੋ ਸਕਦਾ, ਕਿ ਨੂੰ ਕੱਟ ਵੀ ਸਕਦਾ, ਵੱਢ ਵੀ ਸਕਦਾ ਤੇ ਕੋਠੇ ਟੱਪ ਟੱਪ ਕੇ ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ।
ਲੱਗਦਾ ਪਲਿਆ ਹੋਇਆ ਪੂਰਾ ਕਹਿੰਦੇ।
ਪਲਿਆ ਚੰਗਾ ਤਗੜਾ ਜੀ ਇਹ, ਵੈਸੇ ਤੇ ਡਰ ਵੀ ਹੈ, ਬੱਚਿਆਂ ਦਾ ਡਰ ਹੈ ਕਿ ਇਹਨੂੰ ਕੱਟ ਵੀ ਸਕਦਾ ਹੈ, ਨੁਕਸਾਨ ਹੀ ਹੈ, ਬੜੀ ਮਿਹਨਤ ਵਾਲੀ ਗੱਲ ਹੈ ਤੇ ਤੁਸੀਂ ਬੜੀ ਕਰ।
ਜਲਾਲ ਮੈਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੀ?
ਜ਼ਰੂਰ ਜੀ ਜ਼ਰੂਰ, ਨੁਕਸਾਨ ਹੋ ਸਕਦਾ ਹੈ। ਕੈਂਪ 'ਚ ਬੱਚੇ ਨਿੱਕੇ ਨਿੱਕੇ ਅੰਦਰ ਬਾਹਰ ਘੁੰਮਦੇ ਆ ਇੱਧਰ ਉੱਧਰ।
ਟੀ- ਟੀਮ ਭੇਜੀ ਜਾਵੇ ਤੇ ਜਗ੍ਹਾ ਤੇ ਵੀ ਆਇਆ ਹੋਇਆ ਤੇ ਲ-
ਇਹ ਜਵਾਹਰ ਨਗਰ ਕੈਂਪ 'ਚ ਆਈ ਤੇ ਬੱਚੇ ਡਰਦੇ ਪਏ ਆ ਜੀ ਤੇ ਬੱਚਿਆਂ ਨੂੰ ਨੁਕਸਾਨ ਨਾ ਜਾਵੇ ਤੇ ਅਟੈਕ ਕਰਦਾ ਪਿਆ ਜੀ ਉਹਨਾਂ।
ਤੇ ਸਰ ਕਿ ਕਦੋਂ ਦਾ ਇਹ ਕਿੰਨੇ ਦਿਨਾਂ ਦਾ ਘੁੰਮ ਰਿਹਾ ਇਹ?
ਇਹ ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ ਨੇ।
ਦੋ ਦਿਨ ਹੋ ਗਏ।
ਆਇਆ ਤੇ ਅੱਜ ਤੱਕ ਕੋਈ ਸਰਕਾਰੀ ਵਿਭਾਗ ਦੀ ਕੋਈ ਟੀਮ ਪਹੁੰਚੀ ਨਹੀਂ?
ਕੋਈ ਟੀਮ ਨਹੀਂ ਪਹੁੰਚੀ।
ਨਹੀਂ।